ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏਗੇ ਮਹਿੰਦਰਾ 605 DI 22 ਮਾਡਲ। ਡਿਮਾਂਡ ਹੈਗੀ ਟਰੈਕਟਰ ਦੀ 7,25,000 ਰੁਪਿਆ। ਕੰਡੀਸ਼ਨ ਦਾ ਟਰੈਕਟਰ ਬਿਲਕੁਲ ਸਾਫ ਸੁਥਰਾ ਪਿਆ ਮਿੱਤਰੋ, ਜਮਾ ਨਵਾਂ ਟਰੈਕਟਰ ਪਿਆ ਹੈਗਾ। ਮੂਹਰਲੇ ਟਾਇਰਾਂ ਦੇ ਰਿੰਬ ਚੈੱਕ ਕਰ ਸਕਦੇ ਹੋ ਮਿੱਤਰੋ, ਬਿਲਕੁਲ ਨਵੇਂ ਪਏ ਨੇ, ਕਿਸੇ ਪਾਸੋਂ ਰੰਗ ਪੇਂਟ ਨਹੀਂ ਲਿਆ ਟਰੈਕਟਰ ਦਾ। ਬਾਕੀ ਇੰਜਣ ਤੋਂ ਟਰੈਕਟਰ ਤੁਸੀਂ ਵੇਖ ਸਕਦੇ ਹੋ, ਬਿਲਕੁਲ ਸਾਫ ਸੁਥਰਾ ਪਿਆ। ਮਹਿੰਦਰਾ Arjun Novo 605, ਸੈਂਟਰ 'ਚ ਤੁਸੀਂ ਟਰੈਕਟਰ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਮਿੱਤਰੋ। ਬਾਕੀ ਮਗਰਾਟ ਵਗੈਰਾ ਮਿੱਤਰੋ ਬਿਲਕੁਲ ਸਾਫ ਸੁਥਰੇ ਪਏ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਪਿਛਲੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਪਿਛਲੇ ਰਿੰਬ ਚੈੱਕ ਕਰ ਲਓ ਮਿੱਤਰੋ, ਜਮਾ ਨਵਾਂ ਟਰੈਕਟਰ ਪਿਆ। ਬਾਕੀ ਤੁਹਾਨੂੰ ਆਪਾਂ ਪਿਛਲੇ ਪਾਸੋਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾ ਦਿੰਦੇ ਹਾਂ, ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਹੈਗਾ। ਜਿਸ ਕਿਸੇ ਵੀਰ ਨੇ ਲੈਣਾ, ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਮਹਿੰਦਰਾ Arjun Novo 605 DI ਇਹ ਟਰੈਕਟਰ ਤੁਸੀਂ ਖਰੀਦ ਸਕਦੇ ਹੋਗੇ। ਦੂਜੀ ਸਾਈਡ ਤੋਂ ਆਪਾਂ ਤੁਹਾਨੂੰ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾ ਦਿੰਦੇ ਹਾਂ। ਜਮਾ ਸਾਫ ਸੁਥਰਾ ਟਰੈਕਟਰ ਪਿਆ, ਬਿਲਕੁਲ ਨਵਾਂ ਟਰੈਕਟਰ ਪਿਆ ਮਿੱਤਰੋ, 2022 ਮਾਡਲ ਆ। ਕਾਪੀ 23 ਦੀ ਆ ਮਿੱਤਰੋ, ਜਮਾ ਨਵਾਂ ਟਰੈਕਟਰ ਆ, ਕਰੋ ਚੈੱਕ। ਰੇਟ ਹੈਗਾ 7,25,000 ਰੁਪਇਆ। ਜਿਸ ਕਿਸੇ ਵੀਰ ਨੇ ਲੈਣਾ, ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਮਹਿੰਦਰਾ Arjun Novo 605 DI ਇਹ ਟਰੈਕਟਰ ਤੁਸੀਂ ਖਰੀਦ ਸਕਦੇ ਹੋ।